ਰੱਬ ਨੇ ਬੁੰਡ ਤੇ ਟੇਪ ਲਾਈ ਹੁੰਦੀ ਵੀ ਜੱਟ ਨਾ ਆ ਜਾਵੇ। ਤੁਹਾਡੀ ਭੈਣ ਦੀ ਲੰਨ ਤੁਹਾਡੀ ਕਲੰਨਾਂ ਦੀ। ਲਬਾਣਾ ਦਾ ਗੁਰਦੁਆਰਾ ਬਰਖਲਾਫ, ਉਹ ਉਧਰ ਨਵਾਂ ਬਣਾ ਲਿਆ, ਉਧਰੋਂ ਚਮਾਰਾਂ ਨੇ ਬਣਾ ਲਿਆ, ਉਧਰੋਂ ਉਹਦਾ ਭੈਣ ਚੋਦ ਕੁੱਤੇ ਕਲੰਨ ਕੱਟੇ ਮਾਦਰ ਚੋਦ। Shut the fuck up, bitch. ਭੈਣ ਚੋਦ ਨਾ ਹੋਣ ਤਾਂ। ਸਾਲੇ ਫੁੱਦੂ ਬੰਦੇ ਇਕੱਠੇ ਹੋਏ ਮਾਦਰ ਚੋਦ। ਅੱਜ ਵਿੱਚ ਵਿੱਚ ਆਹ ਨਕਲੀ ਜੱਟ ਸਵੇਰੇ ਜਾ ਕੇ ਬਹਿ ਜਾਂਦੇ ਉੱਥੇ ਰਿਚਮੰਡ ਹਿੱਲ ਵਾਲੇ ਗੁਰਦੁਆਰੇ 118 ਵਾਲੇ। ਉਹ ਤੀਵੀਆਂ ਆਉਂਦੀਆਂ, ਹੁਣ ਹਰ ਤੀਵੀਂ ਦੀ ਚਿੱਤੜ ਤਾਂ ਵਧਣਾ ਹੀ ਆ ਨਾ, 2, 4, 6 ਮਹੀਨਿਆਂ ਬਾਅਦ ਉਹਦੇ ਚਿੱਤੜ ਤਾਂ ਥੋੜ੍ਹੇ ਜਿਹੇ ਫੁੱਲਣੇ ਆ ਨਾ। ਉਹ ਹੁਣ ਮੈਂ ਕੀ ਠੇਕਾ ਲਿਆ ਵੀ ਜਨਵਰੀ ਚ ਉਹਦੇ ਚਿੱਤੜ ਛੋਟੇ ਸੀਗੇ ਤੇ ਗਾਂਹ ਜੂਨ ਜੁਲਾਈ ਚ ਉਹਦੇ ਚਿੱਤੜ ਵੱਡੇ ਹੋ ਗਏ, ਕਿੰਨੀ ਕੁ ਬਣਾਉਂਦੀ ਹੋਊਗੀ ਉਹ। ਤੇ ਮੈਨੂੰ ਕੋਈ ਠੇਕਾ, ਮੈਂ ਠੇਕਾ ਲਿਆ ਉਹਦਾ? ਉਹਦੇ ਘੂਸਾ ਕਿੰਨਾ ਕੁ ਫੁੱਲ ਗਿਆ, ਕਿੰਨਾ ਕੁ ਭੈਣ ਚੋ ਚਿੱਤੜ ਚੌੜੇ ਹੋ ਗਏ। ਮੈਂ ਹੁਣ ਗੁਰਦੁਆਰੇ ਦੇ ਬਾਹਰ ਬੈਂਚ ਤੇ ਜਾ ਕੇ ਬਹਿ ਜਾ, ਐਡੀ ਕੁ ਦਾੜ੍ਹੀ ਛੱਡ ਕੇ ਚਿੱਟੀ, ਕੁੜਤਾ ਪਜਾਮਾ ਪਾ ਕੇ, ਉਹ ਧੋਤਾ ਨਹੀਂ ਕਦੇ, 3-4 ਦਿਨ ਹੋ ਗਏ, ਹਫ਼ਤੇ ਬਾਅਦ ਧੋਣਾ। ਮੈਨੂੰ ਇੰਨੀ ਦਿਲਚਸਪੀ ਨਹੀਂ ਹੈਗੀ, ਮੈਨੂੰ ਇੰਨੀ ਕੋਈ ਟੈਨਸ਼ਨ ਨਹੀਂ ਹੈਗੀ। ਆਹ ਕੰਮ ਇਹਨਾਂ ਦਾ, ਆਵਦੇ ਪਿੱਛੇ ਜ਼ਮੀਨ ਦਾ ਨਹੀਂ ਪਤਾ ਲੈਣਾ, ਆਪਦੀ ਤੀਵੀਂ ਦਾ ਪਤਾ ਨਹੀਂ ਲੈਣਾ ਵੀ ਕਿਹੜਾ ਘੂਸੀ ਉਹਦੀ ਚੋਦੀ ਜਾਂਦਾ। ਵਿੱਚੇ ਲਬਾਣੇ ਆ, ਵਿੱਚੇ ਜੱਟ ਆ, ਵਿੱਚੇ ਸਾਰੇ ਭੈਣ ਚੋਦ। ਉਹਨਾਂ ਨੂੰ ਇਹ ਕੋਈ ਫਿਕਰ ਨਹੀਂ ਹੈਗਾ ਵੀ ਕਿਹੜਾ ਮੇਰੀ ਕੁੜੀ ਦਾ ਘੂਸਾ ਚੌੜਾ ਕਰੀ ਜਾਂਦਾ, ਪੋਲਾ ਕਰੀ ਜਾਂਦਾ, ਸੁੱਜ ਗਿਆ ਉਹਦਾ ਮਰਾ ਮਰਾ ਕੇ। ਭੈਣ ਦੀ ਫੁੱਦੀ ਜਾਵੇ ਸਾਲੇ ਕਲੰਨ ਕੱਟੇ ਮਾਦਰ ਚੋਦ। ਗੁਰਦੁਆਰਾ ਹੈਗਾ ਬਾਅਦ ਚ, ਗੁਰਦੁਆਰਾ ਬਾਅਦ ਚ ਆਉਂਦਾ। ਪਹਿਲਾਂ ਆਪਦੇ ਪਰਿਵਾਰ ਦਾ, ਆਪਦੀ ਕੁੜੀ ਦਾ, ਆਪਦੇ ਧੀ ਪੁੱਤ ਦਾ, ਆਪਦੀ ਵਾਈਫ ਦਾ ਪਹਿਲਾਂ ਧਿਆਨ ਰੱਖਿਆ ਕਰੋ। ਜਿਹੜਾ ਬੰਦਾ ਆਪਦੇ ਘਰ ਦਾ ਹੀ ਧਿਆਨ ਨਹੀਂ ਰੱਖ ਸਕਦਾ ਤੇ ਉਹ ਭੈਣ ਚੋਦ ਬਾਕੀ ਕੌਮ ਦਾ ਕੀ ਕਰੂਗਾ ਉਹ? ਕੀ ਕਰੂਗਾ ਉਹ ਕੌਮ ਦਾ? ਪਹਿਲਾਂ ਆਪਦੇ ਪਰਿਵਾਰ ਦਾ ਧਿਆਨ ਰੱਖੋ। ਹਿਟਲਰ ਸਹੀ ਸੀਗਾ, ਹੱਥ ਨਹੀਂ ਲਾਇਆ ਕਿਸੇ ਨੇ, ਹੱਥ ਨਹੀਂ ਲਾਇਆ ਉਹਨੂੰ। ਕਿੰਨੇ ਮਿਲੀਅਨ ਜੂਇਸ਼ ਉਹਨੇ ਅੱਗ 'ਚ ਫੂਕੇ। ਉਹ ਪਤਾ ਕੀ ਕਹਿੰਦਾ ਸੀ ਭੈਣ ਚੋਦੋ? ਉਹ ਕਹਿੰਦਾ ਸੀਗਾ ਕਿ ਜੂਇਸ਼ ਦੀ ਜਿਹੜੀ ਵੈਲਿਊ ਆ ਨਾ, ਉਹ ਗੋਲੀ ਤੋਂ ਘੱਟ ਆ, ਤੇ ਉਹਨੂੰ ਗੋਲੀ ਨਾਲ ਨਹੀਂ ਮਾਰਨਾ, ਵੀ ਜਿਹਨੇ ਗੋਲੀ ਨਾਲ ਮਾਰਿਆ ਨਾ, ਫਿਰ ਉਹ ਦੇਖ ਲਵੇ, ਆਪਦਾ ਹਿਸਾਬ ਕਿਤਾਬ ਲਾ ਲਵੇ। ਜਿਉਂਦੇ ਸਾੜਨੇ ਅਸੀਂ, ਅੱਗ 'ਚ ਫੂਕਣੇ। ਅੱਗ 'ਚ ਫੂਕੇ ਸਾਰੇ ਉਹਨੇ, ਗੋਲੀ ਇੱਕ ਨਹੀਂ ਚੱਲੀ।